ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਜਿਹੜੇ ਵੀਰ ਆਪਣੇ ਚੈਨਲ ਤੇ ਵੀਡੀਓ ਦੇਖਣ ਲਈ ਪਹਿਲੀ ਵਾਰ ਆਏ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਜ਼ਰੂਰ ਦਬਾ ਦਿਓ ਤਾਂ ਜੋ ਆਪਣੀ ਜਿਹੜੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਜਿਹੜੇ ਵਿਸ਼ੇ ਤੇ ਦੋਸਤੋ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਕਿ ਅੱਗੇ ਜਿਹੜਾ ਟਾਈਮ ਆ ਉਹ ਬੱਚਾ ਪਾਉਣ ਦਾ, ਜਿਹੜੇ ਮਤਲਬ ਕਿ ਪੋਲਟਰੀ ਫਾਰਮਿੰਗ ਕਰਨਾ ਚਾਹੁੰਦੇ ਨੇ, ਉਹ ਸਮਾਂ ਅੱਗੇ ਮਾਰਚ, ਅਪ੍ਰੈਲ, ਮਈ, 2-3 ਮਹੀਨੇ ਇੱਦਾਂ ਦੇ ਨੇ ਕਿ ਜਿਹੜੇ ਨਵਾਂ ਕੰਮ ਵੀ ਕਰਨਗੇ ਵੀਰ ਤੇ ਜਿਹੜੇ ਪੁਰਾਣੇ ਕਰ ਰਹੇ ਨੇ ਉਹ ਵੀ ਬੱਚਾ ਦੁਬਾਰੇ ਪਾਉਣਗੇ, ਕੋਈ ਵੀ ਨਸਲ ਦਾ ਬੱਚਾ, ਚਾਹੇ ਆਂਡੇ ਲਈ ਚਾਹੇ ਮੀਟ ਲਈ। ਸੋ ਆਪਾਂ ਇੱਕ ਜਿਹੜੀ ਪੋਲਟਰੀ ਫਾਰਮਿੰਗ ਜਿਹੜੀ ਉਹਦੀ ਸੱਚਾਈ ਦੱਸਾਂਗੇ, ਉਹ ਬੰਦ ਕਿਉਂ ਹੋ ਜਾਂਦੇ ਨੇ ਫਾਰਮ ਜ਼ਿਆਦਾਤਰ, ਉਹਦੀ ਸੱਚਾਈ ਦੱਸਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਜੋ ਤੁਸੀਂ ਉਸ ਚੀਜ਼ ਦਾ ਸ਼ਿਕਾਰ ਨਾ ਹੋ ਜਾਓ। ਵੀਡੀਓ ਨੂੰ ਪੂਰਾ ਦੇਖੋ ਸਕਿੱਪ ਕਰੇ ਬਿਨਾਂ। ਦੋਸਤੋ, ਬਹੁਤ ਜਾਣਕਾਰੀ ਵਾਲੀ ਜਿਹੜੀ ਵੀਡੀਓ ਹੋਣ ਵਾਲੀ ਹੈ, ਤੁਸੀਂ ਆਪ ਐਂਡ ਤੇ ਕਮੈਂਟ ਕਰੋਗੇ ਕਿ ਹਾਂ ਇਹ ਜਾਣਕਾਰੀ ਬਹੁਤ ਵਧੀਆ ਦਿੱਤੀ ਹੈ ਤੁਸੀਂ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਜਿਸ ਤਰ੍ਹਾਂ ਦੋਸਤੋ ਨਵੇਂ ਫਾਰਮਰ ਹੁਣ ਕੰਮ ਕਰਨਗੇ ਪੋਲਟਰੀ ਫਾਰਮਿੰਗ ਦਾ, ਅੱਜ ਦੇ ਟਾਈਮ 'ਚ ਜਿਹੜਾ ਪੋਲਟਰੀ ਫਾਰਮਿੰਗ ਦਾ ਕੰਮ ਆ ਉਹ ਪੀਕ 'ਤੇ ਚੱਲ ਰਿਹਾ। ਪੀਕ ਮਤਲਬ ਕਿ ਟੌਪ 'ਤੇ ਚੱਲ ਰਿਹਾ ਹੈਗਾ। ਲੋਕ ਜਿਹੜੇ ਪੋਲਟਰੀ ਵੱਲ ਆ ਵੀ ਰਹੇ ਨੇ ਅਤੇ ਸਹਾਇਕ ਧੰਦੇ ਵਜੋਂ ਵੀ ਪੋਲਟਰੀ ਫਾਰਮਿੰਗ ਨੂੰ ਕਰ ਰਹੇ ਨੇਗੇ ਅਤੇ ਪ੍ਰੋਪਰ ਵੀ ਜਿਹੜਾ ਫਾਰਮਿੰਗ ਦਾ ਜਿਹੜਾ ਕੰਮ ਆ, ਲੋਕ ਬਹੁਤ ਵੀਰ ਆਪਣੇ ਆ ਰਹੇ ਨੇ ਅਤੇ ਬਹੁਤ ਵਧੀਆ ਵੀ ਗੱਲ ਆ ਆਪਣੇ ਪੰਜਾਬ ਲਈ। ਜਿੰਨਾ ਜ਼ਿਆਦਾ ਕੰਮ ਵਧੂਗਾ ਉਨੇ ਆਪਣੇ ਪੰਜਾਬ ਲਈ ਫਾਇਦਾ ਹੋਊ। ਸੋ ਜਦੋਂ ਆਪਾਂ ਨੇ ਬੱਚਾ ਪਾਉਣਾ, ਕਿਹੜੀ ਗੱਲ ਦਾ ਧਿਆਨ ਰੱਖਣਾ ਦੋਸਤੋ? ਜਿਸ ਤਰ੍ਹਾਂ ਆਪਾਂ ਬੱਚਾ ਪਾ ਲੈਂਦੇ ਹੈਗੇ, ਆਪਾਂ ਕੰਮ ਹਮੇਸ਼ਾ ਛੋਟੇ ਪੱਧਰ ਤੋਂ ਸਟਾਰਟ ਕਰੋ। ਜਿਸ ਤਰ੍ਹਾਂ ਆਪਾਂ 1000 ਬੱਚਾ ਪਾ ਲਿਆ, ਉਹ ਨਾ ਤਾਂ ਆਪਾਂ ਨੂੰ ਉਹਦੀ ਮਾਰਕੀਟਿੰਗ ਦਾ ਪਤਾ। ਆਪਾਂ ਕੀ ਸੋਚਦੇ ਹਾਂ ਕਿ RIR ਜਾਂ ਬਲੈਕ ਐਸਟਰਲੋਪ ਜਾਂ FFG breed ਪਾ ਲਓ, ਬੱਚਾ ਪਾਲ ਲਓ, ਵੱਡਾ ਹੋ ਜੂ, ਆਂਡੇ ਦਊ, ਆਪਾਂ ਵੇਚਾਂਗੇ। ਆਪਣੀ ਇਹੀ ਜਿਹੜੀ ਆਪਣੇ ਦਿਮਾਗ 'ਚ ਜਿਹੜੀ ਤਸਵੀਰ ਪੂਰੀ ਬਣੀ ਹੁੰਦੀ ਆ।
ਸੋ ਆਪਣੇ ਦਿਮਾਗ 'ਚ ਇਹ ਤਸਵੀਰ ਬਣੀ ਹੁੰਦੀ ਹੈ। ਆਪਾਂ ਨੂੰ ਨਾ ਤਾਂ ਇਹ ਗੱਲ ਦਾ ਪਤਾ ਹੁੰਦਾ ਕਿ ਆਪਾਂ ਬੱਚਾ ਪਾਲ ਵੀ ਲਵਾਂਗੇ, ਠੀਕ ਆ, ਪਲ ਵੀ ਜਾਊ, ਆਂਡੇ 'ਤੇ ਵੀ ਆਜੂ ਮੁਰਗੀ, ਕਿ ਆਪਾਂ ਉਹ ਆਂਡਾ ਸੇਲ ਕਿੱਥੇ ਕਰਨਾ। ਦੋਸਤੋ, ਇਹ ਬਹੁਤ ਵੱਡੀ ਜਿਹੜੀ ਪ੍ਰੋਬਲਮ ਆਉਂਦੀ ਹੈ, ਦਿੱਕਤ ਆਉਂਦੀ ਹੈ ਕਿ ਆਪਾਂ ਸੇਲ ਕਿੱਥੇ ਕਰਨਾ। ਠੀਕ ਹੈ ਜੀ। ਅਤੇ ਉਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਦੋਂ ਆਪਾਂ ਨੇ ਬੱਚਾ 1000 ਲਿਆਂਦਾ, ਠੀਕ ਹੈ ਜੀ। ਆਪਣੀ ਜੇਬ ਦੇ ਹਿਸਾਬ ਨਾਲ ਹਮੇਸ਼ਾ ਫਾਰਮਿੰਗ ਕਰੋ। ਜਦੋਂ ਆਪਾਂ ਬੱਚਾ ਲਿਆਂਦਾ, ਬੱਚਾ ਹਮੇਸ਼ਾ ਫੀਡ ਘੱਟ ਖਾਂਦਾ ਹੁੰਦਾ। ਜੇਕਰ ਆਪਾਂ ਬੱਚੇ ਦੀ ਫੀਡ ਦੀ ਕੋਸਟ ਦੀ ਗੱਲ ਕਰੀਏ ਤਾਂ ਇੱਕ ਦਿਨ 'ਚ 1 ਰੁਪਏ ਤੋਂ ਵੀ ਘੱਟ ਫੀਡ ਖਾਂਦਾ ਉਹ ਬੱਚਾ। ਸੋ ਉਦੋਂ ਆਪਾਂ ਨੂੰ ਐ ਹੁੰਦਾ ਵੀ 1000 ਬੱਚਾ ਲੈ ਲਓ, ਉਹ ਫੀਡ ਦੀ ਕੋਸਟ ਉਦੋਂ ਬਹੁਤ ਜ਼ਿਆਦਾ ਘੱਟ ਹੁੰਦੀ ਹੈ ਉਹਦੀ। ਪਰ ਜਦੋਂ ਉਹ ਹੌਲੀ ਹੌਲੀ ਵੱਡੇ ਹੁੰਦੇ ਨੇ ਤਾਂ ਫੀਡ ਇਹ ਦੋਸਤੋ ਬਹੁਤ ਖਾਂਦੇ ਨੇ, ਜਿਹੜੀ ਫੀਡ ਦੀ ਕੋਸਟ ਉਹ ਕਾਫੀ ਚਲੀ ਜਾਂਦੀ ਹੈ। ਫਿਰ ਕਈ ਵੀਰ ਕੀ ਕਰਦੇ ਨੇ, ਫੀਡ ਜਿਹੜੀ ਮੈਨੇਜਮੈਂਟ ਆ ਉਹ 'ਚੋਂ ਫੇਲ ਹੋ ਜਾਂਦੇ ਨੇਗੇ, ਮਤਲਬ ਕਿ ਫੀਡ ਸਰਵਾਈਵ ਨਹੀਂ ਕਰ ਸਕਦੇ ਇਹਨਾਂ ਨੂੰ ਪੂਰੀ। ਜੇ ਫੀਡ ਆਪਾਂ ਇਹਨਾਂ ਨੂੰ ਨਹੀਂ ਦੇਵਾਂਗੇ ਤਾਂ ਇਹਨਾਂ ਦੀ ਚੰਗੀ ਤਰ੍ਹਾਂ ਗਰੋਥ ਨਹੀਂ ਹੋਊਗੀ। ਫਿਰ ਕਈ ਵੀਰ ਕੀ ਕਰਦੇ ਨੇ ਕਿ ਵੇਚਣੇ ਸਟਾਰਟ ਕਰ ਦਿੰਦੇ ਨੇ, ਉਹ ਵੇਚਦੇ ਵੇਚਦੇ ਸਾਰਾ ਫਾਰਮ ਹੀ ਖਾਲੀ ਕਰ ਦਿੰਦੇ ਨੇ। ਸੋ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਬੱਚਾ ਤਾਂ ਫੀਡ ਘੱਟ ਖਾਊਗਾ, ਪਰ ਜਦੋਂ ਵੱਧ ਫੀਡ ਲੱਗੂਗੀ ਤਾਂ ਆਪਣੀ ਜੇਬ 'ਤੇ ਅਸਰ ਪਊਗਾ, ਉਹ ਆਪਾਂ ਨੂੰ ਸਭ ਨੂੰ ਪਤਾ। ਕਿੱਥੇ ਤਾਂ 1 ਰੁਪਏ ਤੋਂ ਘੱਟ ਖਾਣੀ, ਕਿੱਥੇ ਜਿਉਂ-ਜਿਉਂ ਇਹ ਵੱਡੇ ਹੋਈ ਜਾਂਦੇ ਨੇ, ਜਿਉਂ-ਜਿਉਂ ਇਹ ਲਗਭਗ 5 ਰੁਪਏ ਦੀ ਫੀਡ ਜਿਹੜੀ ਮੁਰਗੀ ਜਾਂ ਮੁਰਗਾ ਉਹ 5 ਰੁਪਏ ਤੱਕ ਦੀ ਫੀਡ ਖਾਂਦੇ ਨੇ ਡੇਲੀ ਦੇ, ਜਦੋਂ ਉਹ ਵੱਡੇ ਹੋ ਜਾਂਦੇ ਨੇ। ਜਿਸ ਤਰ੍ਹਾਂ ਤੁਸੀਂ ਆਪਣੇ ਮੁਰਗਿਆਂ ਦਾ ਸਾਈਜ਼ ਦੇਖ ਸਕਦੇ ਹੋ, ਇਹਨਾਂ ਦਾ ਸਾਰਿਆਂ ਦਾ, ਇਹ ਲਗਭਗ 5 ਰੁਪਏ ਦੀ ਫੀਡ ਇੱਕ ਜਿਹੜਾ ਨਗ ਉਹ ਖਾਂਦਾ ਗਾ। ਜਦੋਂ ਇਹਨਾਂ ਦਾ ਫੀਡ ਦਾ ਖਰਚਾ ਵੱਧਦਾ, ਉਦੋਂ ਆਪਣੀ ਜਿਹੜੀ ਜੇਬ ਆ, ਜਿਹੜੀ ਪੋਕਟ ਆ, ਉਹ 'ਤੇ ਲੋਡ ਪੈ ਜਾਂਦਾ ਗਾ। ਫਿਰ ਆਪਾਂ ਕੀ ਕਰਦੇ ਹਾਂ ਜੀ, ਫਿਰ ਆਪਾਂ ਵੇਚਣੀ ਸੇਲ ਕਰ ਦਿੰਦੇ ਹਾਂ, ਵਿਕਦੇ ਵਿਕਦੇ ਉਹ ਸਾਰੇ ਵਿਕ ਜਾਂਦੇ ਨੇ। ਇਹ ਕਿਉਂ ਹੋਇਆ? ਕਿਉਂਕਿ ਪਹਿਲਾਂ ਜਿਹੜਾ ਉਹਨਾਂ ਨੇ ਜ਼ਿਆਦਾ ਪਾ ਲਏ, 1000 ਬਰਡ ਪਾ ਲਿਆ। ਜੇ ਤੁਸੀਂ ਚਾਹੁੰਦੇ ਹੋ ਕਿ 1000 ਦਾ ਕੰਮ ਕਰਨਾ, ਤੁਸੀਂ 500 ਦਾ ਹੀ ਕਰੋ। ਜੇਕਰ ਤੁਸੀਂ ਇਹ ਸਮਝਦੇ ਹੋ ਕਿ ਆਪਾਂ 500 ਬੱਚੇ 'ਤੇ ਕੰਮ ਕਰਨਾ, ਤਾਂ ਬੱਚਾ 250 ਹੀ ਪਾਓ, 200 ਪਾਓ। ਜੇਕਰ ਤੁਸੀਂ ਇੱਕ ਸਾਲ ਜਿਹੜਾ ਉਹ ਬੱਚਾ ਘੱਟ ਪਾ ਕੇ ਉਹ ਤੋਂ ਪ੍ਰੋਫਿਟ ਲੈ ਲਓਗੇ, ਜਿੰਨਾ ਕੁ ਘੱਟ ਪਾਓਗੇ ਉਨਾ ਕੁ ਤੁਹਾਨੂੰ ਪ੍ਰੋਫਿਟ ਘੱਟ ਮਿਲ ਜੂਗਾ, ਉਹੋ ਜਿਹਾ ਉਹਨਾਂ ਦੇ ਫੀਡ ਦਾ ਖਰਚਾ ਵੀ ਘੱਟ ਹੋਊਗਾ। ਤਾਂ ਮੇਰੇ ਜਿਹੜੇ ਕਹਿਣ ਦਾ ਮਤਲਬ ਆ ਕਿ ਪਹਿਲੀ ਵਾਰ 'ਚ ਬੱਚਾ ਜਿਹੜਾ ਉਹ ਜ਼ਿਆਦਾ ਨਾ ਪਾਓ। ਇੱਕ ਵਾਰ ਨਾਲ ਤਾਂ ਤੁਹਾਡਾ ਟਰਾਇਲ ਹੋ ਜੂਗਾ ਉਹ 'ਤੇ ਸਾਰਾ, ਨਾਲੇ ਤੁਹਾਡੀ ਮਾਰਕੀਟ ਬਣ ਜੂ। ਜਿਸ ਤਰ੍ਹਾਂ ਤੁਸੀਂ ਆਂਡਾ ਵੇਚਣਾ ਗਾ, ਜੇਕਰ ਤੁਸੀਂ 500 ਬੱਚਾ ਪਾ ਲਿਆ, 500 ਚੋਂ 250 ਮੁਰਗੀ ਨਿਕਲੀ, 300 ਮੁਰਗੀ ਨਿਕਲੀ, ਸਪੋਜ਼ ਕਰੋ ਉਦਾਹਰਨ ਵਜੋਂ, ਤੁਸੀਂ ਡੇਲੀ ਦਾ ਜੇ 200-250 ਆਂਡਾ ਵੇਚ ਸਕਦੇ ਹੋ। ਜੇ ਤੁਸੀਂ ਪਹਿਲੀ ਵਾਰੀ 1000 ਪਾ ਲਿਆ ਤਾਂ ਜਿਹੜਾ 1000 ਚੋਂ ਜੇ 800 ਆਂਡਾ ਆਇਆ, 700 ਆਂਡਾ ਆਇਆ, ਰੋਜ਼ ਦਾ ਵੇਚਣਾ ਬਹੁਤ ਔਖਾ ਹੋ ਜਾਂਦਾ ਹੈਗਾ।
ਇੱਕ ਤਾਂ ਤੁਹਾਡੀ ਮਾਰਕੀਟ ਨਹੀਂ ਬਣੀ ਹੋਈ, ਦੂਸਰਾ ਤੁਹਾਨੂੰ ਉਹਦੇ ਬਾਰੇ ਨੌਲੇਜ ਨਹੀਂ, ਤੁਸੀਂ ਕਿੱਥੇ ਸੇਲ ਕਰਨਾ ਕਿੱਥੇ ਨਾ। ਸੋ ਜਿਹੜਾ ਅੰਡਾ ਹੁੰਦਾ ਇਹ ਖਰਾਬ ਵੀ ਬਹੁਤ ਜਲਦੀ ਹੋ ਜਾਂਦਾ। ਇਹ ਤੁਹਾਨੂੰ ਸਭ ਨੂੰ ਪਤਾ ਕਿ ਅੰਡਾ ਸੰਭਾਲਣਾ ਵੀ ਬਹੁਤ ਔਖਾ। ਸੋ ਜਦੋਂ ਆਪਾਂ ਨੇ ਕੰਮ ਸਟਾਰਟ ਕਰਨਾ, ਅੱਗੇ ਜਿਹੜਾ ਕੰਮ ਸਟਾਰਟ ਕਰਨ ਦਾ ਟਾਈਮ ਆ ਗਿਆ, ਮੈਂ ਇਸ ਲਈ ਇਹ ਵੀਡੀਓ ਬਣਾਈ ਹੈ ਦੋਸਤੋ ਕਿ ਹੁਣ ਜਿਹੜਾ ਅੱਗੇ ਟਾਈਮ ਆ ਉਹ ਕਈ ਵੀਰ ਹੁਣ ਕੰਮ ਕਰਨਾ ਸਟਾਰਟ ਕਰਨਗੇ, ਬੱਚਾ ਪਾਉਣਗੇ, ਕਿਉਂਕਿ ਵੀਰਾਂ ਨੂੰ ਮੋਟੀਵੇਸ਼ਨ ਬਹੁਤ ਮਿਲਿਆ ਗਾ ਕਿ ਪੋਲਟਰੀ ਫਾਰਮਿੰਗ 'ਚੋਂ ਕਮਾਈ ਹੈਗੀ ਆ। ਪੋਲਟਰੀ ਫਾਰਮਿੰਗ 'ਚੋਂ ਕਮਾਈ ਹੈਗੀ ਵੀ ਬਹੁਤ, ਇਹ 'ਚ ਕੋਈ ਦੋ ਰਾਏ ਨਹੀਂ। ਅਗਰ ਆਪਾਂ ਸਮਝ ਨਾਲ ਕਰਾਂਗੇ, ਤਰੀਕੇ ਨਾਲ ਕਰਾਂਗੇ ਉਹਨੂੰ, ਫਿਰ ਆਪਾਂ ਇਹਨਾਂ ਤੋਂ ਆਪਾਂ ਜਿਹੜਾ ਚੰਗਾ ਮੁਨਾਫਾ ਕਮਾ ਸਕਦੇ ਹਾਂ। ਸੋ ਮੇਰੀ ਸਾਰੇ ਵੀਰਾਂ ਨੂੰ ਇਹੀ ਰਿਕੁਐਸਟ ਆ ਕਿ ਜਦੋਂ ਆਪਾਂ ਪਹਿਲੀ ਵਾਰ ਕੰਮ ਕਰਨਾ, ਚਾਹੇ ਤੁਸੀਂ ਅਫੋਰਡ ਕਰ ਸਕਦੇ ਹੋ, ਤੁਸੀਂ 1000 ਬੱਚਾ ਪਾਲ ਸਕਦੇ ਹੋ, ਤੋ ਤੁਹਾਡੇ 'ਚ ਕਾਬਲੀਅਤ ਆ, ਤੁਸੀਂ ਖਰਚਾ ਚੱਕ ਸਕਦੇ ਹੋ, ਪਰ ਫਿਰ ਵੀ ਮੈਂ ਕਹਿਣਾ ਵੀ ਜੇਕਰ ਤੁਸੀਂ ਪਹਿਲੀ ਵਾਰ ਪਾ ਰਹੇ ਹੋ ਤਾਂ ਜੇ ਤੁਹਾਡੀ 1000 ਦੀ ਰਾਏ ਆ ਤਾਂ 500 ਹੀ ਪਾਓ, 500 ਬੱਚਾ ਪਾਓ, ਉਹਨੂੰ ਪਾਲੋ, ਆਂਡਾ ਸੇਲ ਕਰੋ, ਦੇਖੋ ਉਹਦੀ ਮਾਰਕੀਟ ਆ ਜਿਹੜੀ ਉਹ ਕਿੱਥੇ ਕਿੱਥੇ ਆ। ਜਿਹੜਾ ਪਹਿਲੇ ਸਾਲ 'ਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ ਕਿ ਇਹਦੀ ਮਾਰਕੀਟਿੰਗ ਆਪਾਂ ਕਿਵੇਂ ਕਰਨੀ ਆ, ਆਂਡਾ ਆਪਾਂ ਕਿਵੇਂ ਸੇਲ ਕਰਨਾ, ਕਿਹੜੇ ਰੇਟ 'ਤੇ ਆਂਡਾ ਸੇਲ ਕਰਨਾ। ਫਿਰ ਤੁਸੀਂ ਅਗਲੇ ਸਾਲ ਤੋਂ ਤੁਸੀਂ ਪ੍ਰੋਪਰ ਉਹਨੂੰ ਜਿਹੜਾ ਫਾਰਮਿੰਗ ਨੂੰ ਸਹੀ ਤਰੀਕੇ ਨਾਲ ਕਰ ਸਕਦੇ ਹੋ, ਬਿਨਾਂ ਘਾਟਾ ਖਾਧੇ ਸਹੀ ਪ੍ਰੋਫਿਟ ਲੈ ਕੇ ਤੁਸੀਂ ਅਗਲੇ ਸਾਲ ਉਹਨੂੰ ਕਰ ਸਕਦੇ ਹੋ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਜਿਹੜੇ ਹੁਣ ਨਵੀਂ ਪੋਲਟਰੀ ਫਾਰਮਿੰਗ 'ਚ ਆਉਣਾ ਚਾਹੁੰਦੇ ਨੇ, ਸੋ ਇਹ ਗੱਲਾਂ ਦਾ ਜਿਹੜਾ ਖਾਸ ਕਰਕੇ ਧਿਆਨ ਰੱਖਣ, ਤਾਂ ਜੋ ਆਪਾਂ ਨੂੰ ਅੱਗੇ ਜਾ ਕੇ ਕੋਈ ਵੀ ਘਾਟਾ ਨਾ ਸਹਿਣਾ ਪਵੇ। ਆਪਾਂ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਹੋਇਆ, ਆਪਾਂ ਥੱਲੜਲੇ ਲੈਵਲ ਤੋਂ ਉੱਪਰ ਵੱਲ ਨੂੰ ਜਾਵਾਂਗੇ ਤਾਂ ਆਪਾਂ ਨੂੰ ਵਧੀਆ ਫੀਲ ਹੋਊਗਾ, ਚਾਹੇ ਹੌਲੀ ਚੱਲੀਏ ਆਪਾਂ ਉੱਪਰ ਨੂੰ ਵਧੀਆ ਫੀਲ ਹੋਊ, ਪਰ ਜਦੋਂ ਉੱਪਰੋਂ ਥੱਲੇ ਵੱਲ ਨੂੰ ਆਉਣੇ ਆ ਤਾਂ ਆਪਾਂ ਨੂੰ ਬਹੁਤ ਮਾੜਾ ਫੀਲ ਹੁੰਦਾ ਦੋਸਤੋ। ਕਿਸੇ ਵੀ ਕੰਮ 'ਚ ਆਪਾਂ ਜਦੋਂ ਘਾਟਾ ਖਾਂਦੇ ਹਾਂ ਤਾਂ ਆਪਾਂ ਦੂਸਰੀ ਵਾਰ ਉਹਨੂੰ ਕਦੇ ਵੀ ਕਰਨਾ ਨਹੀਂ ਚਾਹੁੰਦੇ ਕੰਮ ਨੂੰ, ਆਪਣਾ ਉਹ ਕੰਮ ਤੋਂ ਨੱਕ ਮੁੜ ਜਾਂਦਾ ਗਾ। ਸੋ ਬੱਚਾ ਕੁਆਲਿਟੀ ਦਾ ਪਾਓ, ਵਧੀਆ ਬੱਚਾ ਪਾਓ, ਘੱਟ ਬੱਚਾ ਪਾਓ, ਰੇਟ ਦੇ ਮਗਰ ਨਾ ਜਾਓ। ਜੇ ਤੁਸੀਂ ਪਹਿਲੀ ਵਾਰ ਕੰਮ ਕਰਨਾ ਤਾਂ ਰੇਟ ਦੇ ਮਗਰ ਨਾ ਜਾਓ ਕਿ ਉਹ 5 ਰੁਪਏ ਸਸਤਾ ਜਾਂ 10 ਰੁਪਏ ਸਸਤਾ, 10 ਰੁਪਏ ਮਹਿੰਗਾ ਗਾ। ਠੀਕ ਆ ਜੀ। ਜੇ ਤੁਸੀਂ ਪਹਿਲੀ ਵਾਰ ਬੱਚਾ ਜਿਹੜਾ ਮਹਿੰਗਾ ਵੀ ਲੈ ਲਓਗੇ 5-10 ਰੁਪਏ, ਤਾਂ ਮੈਂ ਨਹੀਂ ਸਮਝਦਾ ਕਿ ਤੁਹਾਨੂੰ ਆਉਣ ਵਾਲੇ ਟਾਈਮ 'ਚ ਉਹ ਘਾਟਾ ਦਊਗਾ, ਉਹ ਹਮੇਸ਼ਾ ਤੁਹਾਨੂੰ ਪ੍ਰੋਫਿਟ ਵੱਲ ਹੀ ਲੈ ਕੇ ਜਾਊ। ਸੋ ਇਹ ਗੱਲਾਂ ਦਾ ਆਪਾਂ ਜੇਕਰ ਧਿਆਨ ਰੱਖ ਕੇ ਜਿਹੜਾ ਪੋਲਟਰੀ ਫਾਰਮਿੰਗ ਕਰਦੇ ਹਾਂ ਤਾਂ ਆਪਾਂ ਜਿਹੜਾ ਸਫਲ ਪੋਲਟਰੀ ਫਾਰਮਿੰਗ ਵੱਲ ਜਿਹੜੇ ਆਪਣੇ ਕਦਮ ਵਧਾ ਸਕਦੇ ਹਾਂ। ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ, ਆਪਾਂ ਚੈਨਲ 'ਤੇ ਵਧੀਆ ਵਧੀਆ ਤੁਹਾਡੇ ਲਈ ਮੋਟੀਵੇਸ਼ਨ ਵਾਲੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਸੋ ਅੱਗੇ ਤੋਂ ਵੀ ਤੁਹਾਡੇ ਲਈ ਇਸ ਤਰ੍ਹਾਂ ਹੀ ਬਣਾਉਂਦੇ ਰਹਾਂਗੇ। ਤੁਸੀਂ ਚੈਨਲ ਨੂੰ ਜਿਹੜਾ ਵੱਧ ਤੋਂ ਵੱਧ ਸਪੋਰਟ ਦਿੰਦੇ ਹੋ, ਤੁਹਾਡਾ ਪਿਆਰ ਮਿਲ ਰਿਹਾ। ਵੀਰ ਕਮੈਂਟ ਕਰਦੇ ਹੁੰਦੇ ਨੇ ਵਧੀਆ ਵਧੀਆ, ਸੋ ਮੈਂ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ। ਅਤੇ ਕਿਸੇ ਵੀ ਵਿਸ਼ੇ 'ਤੇ ਤੁਹਾਨੂੰ ਜਾਣਕਾਰੀ ਚਾਹੀਦੀ ਹੁੰਦੀ ਆ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਜਾਂ ਫਿਰ ਤੁਸੀਂ ਮੈਂ WhatsApp number ਦਿੱਤਾ ਹੋਇਆ, ਤੁਸੀਂ ਉਹ 'ਤੇ ਜਿਹੜਾ ਮੈਸੇਜ ਕਰਕੇ ਤੁਸੀਂ ਜਿਹੜੀ ਜਾਣਕਾਰੀ ਲੈ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਦੋਸਤੋ, ਵੀਡੀਓ ਨੂੰ ਪੂਰਾ ਦੇਖਿਆ ਕਰੋ ਤਾਂ ਜੋ ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਉਹ ਪ੍ਰੋਪਰ ਜਿਹੜੀ ਜਾਣਕਾਰੀ ਉਹ ਮਿਲ ਸਕੇ, ਤੁਸੀਂ ਕਿਸੇ ਵੀ ਪੁਆਇੰਟ ਤੋਂ ਵਾਂਝੇ ਨਾ ਰਹੋ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਸੋ ਅੱਗੇ ਤੋਂ ਵੀ ਵਧੀਆ ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੀ ਦੋਸਤ ਮਿੱਤਰਾਂ ਦਾ, ਭੈਣਾਂ ਦਾ, ਮਾਤਾਵਾਂ ਜੋ ਵੀ ਆਪਣੇ ਚੈਨਲ ਨੂੰ ਦੇਖਦੇ ਨੇ, ਬਹੁਤ ਬਹੁਤ ਧੰਨਵਾਦ ਜੀ।